ਅਕਸਰ ਲੋਕ ਹਿੱਤਾਂ ਦੀ ਗੱਲ ਕਰਨ ਵਾਲੀ RANJIT NGARA SHAHKOT ਦੀ ਟੀਮ ਦੇ ਮੋਹਨਜੀਤ ਸਿੰਘ ਦੇ ਤਹਿਸੀਲ ਦਫ਼ਤਰ shahkot ਵਿਖੇ ਅਚਾਨਕ ਦੌਰੇ ਦੌਰਾਨ ਵੇਖਿਆ ਗਿਆ ਕਿ ਕਾਫੀ ਸਾਰੇ ਮਰਦ ਤੇ ਔਰਤਾਂ ਹੱਥਾਂ ਵਿੱਚ ਕੁਝ ਡਾਕੂਮੈਂਟ ਫੜੀ ਤਹਿਸੀਲ ਕੰਪਲੈਕਸ ਦੇ ਅੰਦਰ ਨਿਰਾਸ਼ ਘੁੰਮਦੇ ਵੇਖੇ ਗਏ। ਇਹਨਾਂ ਦੇ ਲੋਕਾਂ ਦੇ ਚਿਹਰੇ ਉੱਪਰ ਬਹੁਤ ਹੀ ਨਿਰਾਸ਼ਾ ਸੀ ਅਤੇ ਇਸ ਨਿਰਾਸ਼ਾ ਭਰੇ ਚਿਹਰੇ ਦੇ ਨਾਲ ਇਹ ਤਹਿਸੀਲ ਕੰਪਲੈਕਸ ਦੇ ਅੰਦਰ ਇੱਧਰ ਉੱਧਰ ਰਾਊਂਡ ਲਗਾ ਰਹੇ ਸਨ। ਜਦੋਂ ਬਾਹਰ ਆ ਕੇ ਵੇਖਿਆ ਤਾਂ ਤਹਿਸੀਲ ਕੰਪਲੈਕਸ ਦੇ ਅੰਦਰ ਬਣੇ ਫੁੱਟਪਾਥ 'ਤੇ ਬਹੁਤ ਸਾਰੀਆਂ ਬਜ਼ੁਰਗ ਔਰਤਾਂ ਅਤੇ ਬਜ਼ੁਰਗ ਬਾਬੇ ਆਪਣੇ ਹੱਥਾਂ ਵਿੱਚ ਕਾਗਜ਼ ਫੜੀ ਚਿਹਰੇ 'ਤੇ ਨਿਰਾਸ਼ਾ ਲੈ ਕੇ ਬੈਠੇ ਹੋਏ ਸਨ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਦਾ ਬਿਆਨ ਸੁਣ ਕੇ, ਜਿਸ ਵਿੱਚ ਮੁੱਖ ਮੰਤਰੀ ਨੇ ਮਕਾਨਾਂ ਦੀਆਂ ਨੁਕਸਾਨੀਆਂ ਕੰਧਾਂ ਵਾਸਤੇ ਚਾਲੀ ਹਜ਼ਾਰ ਰੁਪਏ ਤੇ ਛੱਤਾਂ ਡਿੱਗਣ ਕਰਕੇ ਇੱਕ ਲੱਖ ਵੀਹ ਹਜ਼ਾਰ ਰੁਪਏ ਬਤੌਰ ਮੁਆਵਜ਼ੇ ਦਾ ਐਲਾਨ ਕੀਤਾ।
ਕੀਤਾ ਹੈ।
ਤਹਿਸੀਲ ਦਫ਼ਤਰੋਂ ਸੰਬੰਧਿਤ ਅਧਿਕਾਰੀਆਂ ਜਾਂ ਕਰਮਚਾਰੀਆਂ ਨੂੰ ਇਹ ਪੁੱਛਣ ਆਏ ਹਾਂ ਕਿ ਮੁੱਖ ਮੰਤਰੀ ਵੱਲੋਂ ਦਿੱਤੇ ਜਾਣ ਵਾਲੇ ਮੁਆਵਜ਼ੇ ਲਈ ਕੀ ਕਰਨਾ ਪਵੇਗਾ ਤੇ ਕਿਹੜੇ-ਕਿਹੜੇ ਡਾਕੂਮੈਂਟ ਲਗਾਏ ਜਾਣਗੇ। ਇਹਨਾਂ ਦੀ ਅਗਵਾਈ ਕਰ ਰਹੇ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਨਿਰਮਲ ਸਿੰਘ ਮਲਸੀਆਂ ਸੰਬੰਧਿਤ ਅਧਿਕਾਰੀਆਂ ਨੂੰ ਫੋਨ ਕਰ ਰਹੇ ਹਨ ਕਿ ਤੁਸੀਂ ਕਦੋਂ ਦਫ਼ਤਰ ਆਉਣਾ ਹੈ, ਤਾਂ ਅੱਗੋਂ ਸੰਬੰਧਿਤ ਅਧਿਕਾਰੀ ਬਾਰ-ਬਾਰ ਫੋਨ ਕੱਟ ਰਹੇ ਹਨ। ਅਧਿਕਾਰੀ ਫੋਨ 'ਤੇ ਗੱਲ ਕਰਨਾ ਵੀ ਮੁਨਾਸਿਬ ਨਹੀਂ ਸਮਝ ਰਹੇ। ਇਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਸਵੇਰ ਦੇ ਆਏ ਹੋਏ ਹਾਂ, ਖੱਜਲ ਖੁਆਰ ਹੋ ਰਹੇ ਹਾਂ, ਪਰ ਸਾਨੂੰ ਨਾ ਤਾਂ ਇੱਥੇ ਕੋਈ ਅਧਿਕਾਰੀ ਮਿਲਿਆ ਅਤੇ ਨਾ ਹੀ ਕਿਸੇ ਕਰਮਚਾਰੀ ਨੇ ਸਾਨੂੰ ਕੋਈ ਰਸਤਾ ਦੱਸਿਆ। ਸਵੇਰ ਤੋਂ ਦੁਪਹਿਰ ਤੱਕ ਦਾ ਸਮਾਂ ਬੀਤ ਚੁੱਕਿਆ ਹੈ। ਅਸੀਂ ਤਹਿਸੀਲ ਦਫ਼ਤਰ ਵਿੱਚ ਭਟਕਦੇ ਫਿਰ ਰਹੇ ਹਾਂ, ਪਰ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ। ਜੇ ਸਰਕਾਰ ਨੂੰ ਪੁੱਛਿਆ ਜਾਵੇ ਤਾਂ ਕਿ ਇਹ ਲੋਕ ਪਹਿਲਾਂ ਹੀ ਮੁਸੀਬਤ ਦੇ ਮਾਰੇ ਹਨ, ਇਹਨਾਂ ਦੇ ਘਰਾਂ ਦੀਆਂ ਕੰਧਾਂ ਵਿੱਚ ਮੀਂਹ ਨਾਲ ਤਰੇੜਾਂ ਆ ਗਈਆਂ ਹਨ, ਛੱਤਾਂ ਡਿੱਗ ਪਈਆਂ ਹਨ ਤੇ ਹੁਣ ਇਹਨਾਂ ਨੂੰ ਆਪਣੀ ਸਰਕਾਰ ਤੋਂ ਮੁਆਵਜ਼ਾ ਲੈਣ ਲਈ ਦਫ਼ਤਰਾਂ ਵਿੱਚ ਭਟਕਣਾ ਪਵੇਗਾ। ਸਰਕਾਰ ਨੂੰ ਚਾਹੀਦਾ ਹੈ, ਜਿਸ ਤਰ੍ਹਾਂ ਵੋਟਾਂ ਦੇ ਦਿਨਾਂ ਵਿੱਚ ਤੁਸੀਂ ਟੋਲੇ ਬਣਾ ਕੇ ਘਰ ਘਰ ਜਾ ਕੇ ਵੋਟਾਂ ਮੰਗਦੇ ਹੋ, ਹੁਣ ਉਸੇ ਤਰ੍ਹਾਂ ਆਪਣੇ ਵਰਕਰਾਂ ਦੀਆਂ ਟੀਮਾਂ ਬਣਾ ਕੇ ਹਰ ਪਿੰਡ, ਹਰ ਕਸਬੇ ਵਿੱਚ ਘਰ ਘਰ ਜਾ ਕੇ ਲੋਕਾਂ ਦੀ ਸਾਰ ਲਈ ਜਾਵੇ ਤੇ ਇਸ ਇਮਾਨਦਾਰੀ ਨਾਲ ਉਹਨਾਂ ਦੇ ਹੋਏ ਨੁਕਸਾਨ ਲਈ ਘੱਟੋ ਘੱਟ ਦੋ ਤੋਂ ਢਾਈ ਲੱਖ ਰੁਪਏ ਦਾ ਮੁਆਵਜ਼ਾ ਪ੍ਰਤੀ ਵਿਅਕਤੀ ਜਾਰੀ ਕੀਤਾ ਜਾਵੇ।
ਇਸ ਮੌਕੇ ਪੇਂਡੂ ਮਜ਼ਦੂਰ ਯੂਨੀਅਨ ਦੀ ਪ੍ਰਧਾਨ ਬੀਬੀ ਗੁਰਬਖਸ਼ ਕੌਰ, ਨੌਜਵਾਨ ਭਾਰਤ ਸਭਾ ਦੇ ਸੋਨੂ ਅਰੋੜਾ ਤੇ ਦਿਹਾਤੀ ਮਜ਼ਦੂਰ ਸਭਾ ਦੇ ਨਿਰਮਲ ਸਿੰਘ ਇਹਨਾਂ ਪੀੜਤ ਲੋਕਾਂ ਦੀ ਅਗਵਾਈ ਕਰ ਰਹੇ ਸਨ ਤੇ RANJIT NGARA shahkot ਦੇ ਗੁਰਮੀਤ ਸਿੰਘ ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰ ਰਹੇ ਸਨ।
ਉਹ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਆ ਕਿ ਤੁਸੀਂ ਇਸ ਤਰ੍ਹਾਂ ਤਹਿਸੀਲਾਂ ਵਿੱਚ ਕਿਉਂ ਭਟਕ ਰਹੇ ਆ? ਤੁਸੀਂ ਨੁਕਸਾਨੇ ਘਰਾਂ ਦੀ ਇੱਕ ਲਿਸਟ ਤਿਆਰ ਕਰੋ ਅਤੇ ਇਹ ਲਿਸਟ ਐਸ ਡੀ ਐਮ ਨੂੰ ਪੇਸ਼ ਕਰੋ। ਤੁਹਾਨੂੰ ਕੋਈ ਫਾਰਮ ਜਾਂ ਸਵੈ ਘੋਸ਼ਣਾ ਬਣਾਉਣ ਲਈ ਅਰਜ਼ੀ ਨਵੀਸਾਂ ਕੋਲ ਖੱਜਲ ਖੁਆਰ ਹੋਣ ਦੀ ਜ਼ਰੂਰਤ ਨਹੀਂ ਆ। ਤੁਹਾਨੂੰ ਮੁੱਖ ਮੰਤਰੀ ਨੇ ਮੁਆਵਜ਼ਾ ਜੋ ਦੇਣ ਦਾ ਐਲਾਨ ਕੀਤਾ ਹੈ ਨਾ, ਉਹ ਕੋਈ ਗ੍ਰਾਂਟ ਨਹੀਂ ਆ, ਉਹ ਮੁਆਵਜ਼ਾ ਆ। ਗ੍ਰਾਂਟਾਂ ਦੇ ਫਾਰਮ ਭਰੀਦੇ ਆ, ਮੁਆਵਜ਼ਿਆਂ ਦੇ ਫਾਰਮ ਨਹੀਂ ਭਰੀਦੇ। ਇਹ ਜਿਹੜੀ ਆ ਮੁਆਵਜ਼ੇ ਦੀ ਜ਼ਿੰਮੇਵਾਰੀ ਜਿਹੜੀ ਆ, ਇਹ ਸਰਕਾਰ ਦੀ ਬਣਦੀ। ਤੁਸੀਂ ਤਾਂ ਪਹਿਲਾਂ ਹੀ ਆਫਤ ਦੇ ਮਾਰੇ ਆਪਣਾ ਆਪਣਾ ਸਮਾਨ ਸੰਭਾਲਦੇ ਫਿਰਦੇ ਆ, ਜਿਹੜਾ ਬਰਸਾਤਾਂ ਦੇ ਵਿੱਚ ਖਰਾਬ ਹੋ ਗਿਆ ਆ। ਤੁਹਾਨੂੰ ਇੱਦਾਂ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਹੈਗੀ। ਤੁਸੀਂ ਐਵੇਂ ਇੱਦਾਂ ਕਿਸੇ ਫਾਰਮ ਬਾਰੇ ਜਿਹੜੇ ਹੈਗੇ ਆ ਤੁਸੀਂ ਤੁਰੇ ਫਿਰਦੇ ਆ ਵੀ ਆਹ ਸਵੈ ਘੋਸ਼ਣਾ ਬਣਾਉਣਾ ਜੀ, ਆਹ ਅਰਜ਼ੀਆਂ, ਇਹਨਾਂ ਦੀ ਲੋੜ ਨਹੀਂ ਹੈਗੀ। ਤਸ ਉਹਨਾਂ ਦੀ ਦਫ਼ਤਰਾਂ ਵਾਲਿਆਂ ਦੀ, ਤਹਿਸੀਲ ਵਾਲਿਆਂ ਦੀ ਜਾਂ ਕੀ ਹੈਗੀ ਐਸ ਡੀ ਐਮ ਦਫ਼ਤਰ ਦੀ ਜਿਹੜੇ ਹੈਗੇ ਆ ਮੁਲਾਜ਼ਮ ਜਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਤੁਹਾਡੇ ਘਰਾਂ ਦੇ ਵਿੱਚ ਜਾ ਕੇ ਤੁਹਾਡੇ ਘਰਾਂ ਦੇ ਮੁਆਇਨੇ ਕਰਨ ਅਤੇ ਤੁਹਾਨੂੰ ਜਿਹੜੀ ਆ ਉਹ ਬਣਦੀ ਜਿਹੜੀ ਯੋਗ ਰਾਸ਼ੀ, ਤੁਹਾਡਾ ਜੋ ਨੁਕਸਾਨ ਹੋਇਆ ਉਹਦੇ ਮੁਤਾਬਕ ਤੁਹਾਡੀ ਯੋਗ ਰਾਸ਼ੀ ਜਿਹੜੀ ਉਹ ਪ੍ਰਦਾਨ ਕਰਨ, ਕਿਉਂਕਿ ਤੁਹਾਡੇ ਨੁਕਸਾਨ ਬਹੁਤ ਹੋਏ ਆ। ਇਹਨਾਂ ਨੇ ਜਿਹੜਾ ਐਲਾਨ ਕੀਤਾ ਨਾ ਚਾਲੀ ਹਜ਼ਾਰ ਅਤੇ ਇੱਕ ਲੱਖ ਵੀਹ ਹਜ਼ਾਰ ਦਾ, ਉਹਦੇ ਨਾਲ ਕੋਠੇ ਨਹੀਂ ਪੈਂਦੇ। ਇਸ ਲਈ ਤੁਹਾਨੂੰ ਇੱਦਾਂ ਖੱਜਲ ਖੁਆਰ ਹੋਣ ਦੀ ਬਜਾਏ ਆਪਣੀ ਆਵਾਜ਼ ਇਹਨਾਂ ਦੇ ਕੰਨਾਂ ਤੱਕ ਇਹ ਪਹੁੰਚਾਉਣੀ ਚਾਹੀਦੀ ਆ ਕਿ ਸਾਡਾ ਜਿਹੜਾ ਲਾ ਲਾ ਜਿਹੜਾ ਖਰਾਬੇ ਦਾ ਸਾਡਾ ਬਹੁਤ ਜ਼ਿਆਦਾ ਹੋਇਆ, ਸਾਡੇ ਸਮਾਨ ਦਾ ਲਾ ਖਰਾਬ ਹੋਇਆ, ਸਾਡੇ ਮੁਕਸ- ਮਕਾਨ ਨੁਕਸਾਨੇ ਗਏ ਆ, ਕੰਧਾਂ ਤਰੇੜੀਆਂ ਗਈਆਂ, ਸਾਡੇ ਛੱਤ ਡਿੱਗ ਪਏ ਆ, ਅਤੇ ਚਾਲੀ ਹਜ਼ਾਰ ਨਾਲ ਜਾਂ ਇੱਕ ਲੱਖ ਵੀਹ ਹਜ਼ਾਰ ਦੇ ਨਾਲ ਸਾਡਾ ਕੀ ਬਣੂਗਾ? ਤੁਸੀਂ ਇੱਦਾਂ ਜਿਵੇਂ ਤੁਰੇ ਫਿਰਦੇ ਆ, ਤੁਸੀਂ ਇੱਦਾਂ ਹੀ ਆਪਣੇ ਜਿਹੜੇ ਆਗੂ ਨਾਲ ਤੁਹਾਡੇ ਹੈਗੇ ਆ, ਉਹਨਾਂ ਆਗੂਆਂ ਦੇ ਕਹਿਣ ਮੁਤਾਬਕ ਜਿੱਦਾਂ ਆਗੂ ਤੁਹਾਨੂੰ ਸਮਝਾਉਂਦੇ ਆ, ਉਹਨਾਂ ਆਗੂਆਂ ਨੂੰ ਦੱਸੋ। ਉਹ ਆਗੂ ਤੁਹਾਡੇ ਤੁਹਾਡੇ ਲਈ ਲੜ ਰਹੇ ਆ। ਉਹ ਸਰਕਾਰ ਨੂੰ ਉਹਨਾਂ ਨੇ ਇੱਕ ਹੁਣ ਮੀਟਿੰਗ ਫਿਰ ਤੈਅ ਕੀਤੀ ਆ, ਇਸੇ ਲਈ ਤੁਹਾਡੇ ਵਾਸਤੇ ਕੀਤੀ ਉਹਨਾਂ ਨੇ।